ਮਹਾਰਾਸ਼ਟਰ ਦੇ ਇਲਾਕੇ 'ਚ ਭਗਤ ਨਾਮਦੇਵ ਦੇ ਵਕਤ ਇੱਕ ਸੰਤ ਹੋਇਆ ਜਿਹਨੂੰ ਤੁਕਾਰਾਮ ਕਰਕੇ ਲੋਕੀ ਜਾਣਦੇ ਨੇ, ਔਰ ਹਿੰਦੁਸਤਾਨ ਦੇ ਹਰ ਪ੍ਰਾਂਤ ਨੇ ਭਗਤ ਪੈਦਾ ਕੀਤੇ ਨੇ। ਜਿੱਥੇ ਪੰਜਾਬ ਦੀ ਧਰਤੀ ਨੇ ਪੁਰਾਣੇ ਸਮੇਂ ਤੋਂ ਸੰਤ ਪੈਦਾ ਕੀਤੇ ਨੇ, ਰਿਸ਼ੀ ਵਿਆਸ ਪੁਰਾਣਾ, ਜਿਸ ਨੇ ਬਹੁਤ ਸਾਰੇ ਧਰਮ ਗ੍ਰੰਥਾਂ ਨੂੰ ਜਨਮ ਦਿੱਤਾ ਹੈ, ਉਹ ਪੰਜਾਬ ਦੀ ਭੂਮੀ ਦਾ ਮਹਾਤਮਾ ਸੀ ਔਰ ਉਹਦੇ ਨਾਂ ਦੇ ਉੱਤੇ ਇਸ ਵਗਦੇ ਹੋਏ ਦਰਿਆ ਦਾ ਨਾਂ ਵਿਆਸ ਪੈ ਗਿਆ, ਰਿਸ਼ੀ ਵਿਆਸ। ਇਹਨੇ ਦੇ ਕੰਢੇ ਤੇ ਬੈਠ ਕੇ ਗੀਤਾ ਲਿਖੀ ਹੈ, ਭਵਿਸ਼ਤ ਪੁਰਾਣ ਲਿਖਿਆ ਹੈ, ਮਹਾਭਾਰਤ ਲਿਖਿਆ ਹੈ ਔਰ ਵੇਦਾਂਤ ਲਿਖਿਆ ਹੈ। ਛੇ ਸ਼ਾਸਤਰਾਂ ਦੇ ਚੋਂ ਇੱਕ ਸ਼ਾਸਤਰ ਇਸੇ ਰਿਸ਼ੀ ਦਾ ਹੈ, ਵਿਆਸ ਦਾ ਹੈ। ਫਿਰ ਇਹਦੇ ਕੰਢੇ ਤੇ ਬੈਠ ਕੇ ਇਹਨੇ ਚਾਰੇ ਵੇਦ ਲਿਖੇ ਨੇ ਔਰ ਚਾਰੇ ਵੇਦਾਂ ਦਾ ਲਿਖਾਰੀ ਇਹੀ ਹੈ। ਯਾਨੀ ਹਿੰਦੁਸਤਾਨ ਦੇ ਜਿਹੜੇ ਚੋਟੀ ਦੇ ਗ੍ਰੰਥ ਨੇ ਪੁਰਾਣੇ ਧਾਰਮਿਕ, ਉਹਨਾਂ ਦਾ ਲਿਖਾਰੀ ਇਹੀ ਹੈ ਔਰ ਇਹਨੇ ਬਿਆਸ ਦੇ ਕੰਢੇ ਤੇ ਬੈਠ ਕੇ ਲਿਖੇ ਨੇ। ਦਸੋਂ ਗੁਰੂ ਸਾਹਿਬਾਨ ਨੂੰ ਪੰਜਾਬ ਦੀ ਭੂਮੀ ਨੂੰ ਸਪਰਸ਼ ਜ਼ਿਆਦਾ ਨਸੀਬ ਹੋਇਆ, ਬਹੁਤ ਜ਼ਿਆਦਾ। ਫਰੀਦ ਪੰਜਾਬ ਦੀ ਭੂਮੀ ਦੇ ਨੇ। ਇਸ ਤੋਂ ਇਲਾਵਾ ਪ੍ਰਾਚੀਨ ਸਮੇਂ ਤੋਂ ਲੈ ਕੇ ਹੁਣ ਤੱਕ ਅਣਗਿਣਤ ਸੰਤ, ਮਹਾਤਮਾ, ਰਿਸ਼ੀ, ਮੁਨੀ ਉਸ ਜ਼ਮੀਨ ਨੇ ਪੈਦਾ ਕੀਤੇ। ਬਾਕੀ ਜਿਹੜੇ ਪ੍ਰਾਂਤ ਨੇ ਉਹ ਵੀ ਬਾਂਝ ਨਹੀਂ ਨੇ, ਉਹਨਾਂ ਨੇ ਵੀ ਕੁਝ ਜਨਮ ਦਿੱਤਾ ਹੈ। ਜੈਦੇਵ ਬੰਗਾਲ ਦੇ ਨੇ, ਉੱਤਰੀ ਭਾਰਤ ਯੂਪੀ ਦੇ ਭਗਤ ਕਬੀਰ ਨੇ, ਰਵਿਦਾਸ, ਰਾਮਾਨੰਦ, ਪਰਮਾਨੰਦ, ਜੈਦੇਵ ਇਹ ਯੂਪੀ ਦੇ ਨੇ, ਉੱਤਰੀ ਭਾਰਤ ਦੇ ਨੇ। ਇਸੇ ਤਰੀਕੇ ਨਾਲ ਜੋ ਸਦਨਾ ਹੈ ਇਹ ਰਾਜਸਥਾਨ ਦੇ ਨਾਲ ਤਾਲੁਕ ਰੱਖਦਾ ਹੈ, ਜੋ ਧੰਨਾ ਹੈ ਇਹ ਸਿੰਧ ਨਾਲ ਤਾਲੁਕ ਰੱਖਦਾ ਹੈ। ਇਸੇ ਤਰੀਕੇ ਦੇ ਨਾਲ ਨਾਮਦੇਵ ਨੇ ਮਹਾਰਾਸ਼ਟਰ ਨਾਲ ਤਾਲੁਕ ਰੱਖਦੇ ਨੇ, ਇਹ ਮਹਾਰਾਸ਼ਟਰ ਦੀ ਭੂਮੀ ਦੇ। ਮਹਾਰਾਸ਼ਟਰ ਦੀ ਭੂਮੀ ਨੇ ਵੀ ਕਈ ਸੰਤ ਪੈਦਾ ਕੀਤੇ, ਸੰਤ ਗਿਆਨੇਸ਼ਵਰ, ਤੁਕਾਰਾਮ, ਭਗਤ ਨਾਮਦੇਵ ਜੀ ਇਤਿਆਦਿਕ ਬੜੀਆਂ ਅੱਛੀਆਂ ਅੱਛੀਆਂ ਮੂਰਤੀਆਂ ਉਸ ਇਲਾਕੇ ਨੇ ਪੈਦਾ ਕੀਤੀਆਂ। ਤੁਕਾਰਾਮ ਅੱਜ ਅੰਮ੍ਰਿਤ ਵੇਲੇ ਆਪਣੀ ਬਣੀ ਹੋਈ ਰੋਜ਼ਮਰਰਾ ਦੀ ਮਰਿਆਦਾ ਅਨੁਸਾਰ ਵਗਦੇ ਦਰਿਆ ਦੇ ਚੋਂ ਇਸ਼ਨਾਨ ਕਰਕੇ ਤੇ ਪ੍ਰਭੂ ਦਾ ਭਜਨ ਕਰਦੇ ਹੋਏ ਆ ਰਹੇ ਸਨ। ਰੋਜ਼ ਪਤੀ ਪਤਨੀ ਇਹ ਜਾਂਦੇ ਸਨ ਇਕੱਠੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਦਰਿਆ ਦੇ ਕੰਢੇ ਤੇ ਹੀ ਬੈਠ ਕੇ ਭਜਨ ਕਰਨਾ। ਕੁਝ ਕਹਿੰਦੇ ਨੇ ਪਾਣੀ ਮਦਦਗਾਰ ਹੁੰਦਾ ਹੈ, ਇਸ ਵਾਸਤੇ ਗੁਰੂ ਘਰ ਦੇ ਵਿੱਚ ਕੁਝ ਸਰੋਵਰਾਂ ਦੀ ਵੀ ਮਹਾਨਤਾ ਹੈ। ਔਰ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇੱਕ ਸ਼ਲੋਕ ਮੈਂ ਤੁਹਾਡੇ ਸਾਹਮਣੇ ਰੱਖਾਂ। ਚੌਥੇ ਪਹਿਰੇ ਸੁਬਹ ਕੇ ਸੁਰਤਿਆਂ ਉਪਜੇ ਚਾਉ, ਤਿਨ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਮ।
ਪ੍ਰਭਾਤ ਦਾ ਵੇਲਾ ਵੇਖ ਕੇ ਤੇ ਦਰਿਆ ਨੂੰ ਵੇਖ ਕੇ ਗੁਰਮੁਖ ਉਤਸ਼ਾਹ ਦੇ ਵਿੱਚ ਆ ਜਾਂਦਾ ਹੈ। ਮਨ ਮੁਖ ਸੱਚਾ ਨਾਮ, ਫਿਰ ਮਨ ਦੇ ਵਿੱਚ ਤੇ ਮੁਖ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਕੁਝ ਐਸੀ ਖਿੱਚ ਹੈ, ਕੁਝ ਐਸੀ ਪਕੜ ਹੈ ਦਰਿਆਵਾਂ ਦੀ, ਵਗਦੇ ਹੋਏ ਦਰਿਆਵਾਂ ਦੀ। ਖੈਰ, ਤੁਕਾਰਾਮ ਦਰਿਆ ਦੇ ਕੰਢੇ ਤੇ ਬੈਠ ਕੇ ਕਾਫੀ ਸਮੇਂ ਭਜਨ ਕਰਦੇ ਨੇ ਰੋਜ਼, ਅੱਜ ਵੀ ਕੀਤਾ। ਵਾਪਸ ਆ ਰਹੇ ਨੇ, ਕੁਝ ਚਾਲ ਤਿੱਖੀ ਹੈ, ਪਤਨੀ ਪਿੱਛੇ ਰਹਿ ਗਈ, ਹੌਲੇ ਹੌਲੇ ਆ ਰਹੀ ਹੈ ਉਹ। ਅੱਗੇ ਕੀ ਦੇਖਦੇ ਨੇ, ਹੀਰਿਆਂ ਦੇ ਨਾਲ ਜੜਤ ਇੱਕ ਸੋਨੇ ਦਾ ਹਾਰ ਪਿਆ ਤੇ ਤੁਕਾਰਾਮ ਨੂੰ ਖਿਆਲ ਆ ਗਿਆ, ਇਸਤਰੀ ਜ਼ਾਤ ਨੂੰ ਹੀਰੇ ਸੋਨੇ ਔਰ ਜ਼ੇਵਰਾਤ ਨਾਲ ਪਕੜ ਬੜੀ ਹੈ, ਕਿਧਰੇ ਚੁੱਕ ਨਾ ਲਵੇ ਮੇਰੀ ਪਤਨੀ ਤੇ ਮੇਰੀ ਜ਼ਿੰਦਗੀ ਤੇ ਕਲੰਕ ਲੱਗ ਜਾਏ, ਐਸਾ ਨਾ ਹੋਵੇ। ਤਾਂ ਉਹਨਾਂ ਨੇ ਉਸ ਹਾਰ ਦੇ ਉੱਤੇ ਮਿੱਟੀ ਪਾਣੀ ਸ਼ੁਰੂ ਕਰ ਦਿੱਤੀ ਬਈ ਇਹਨੂੰ ਦੱਬ ਦੇਈਏ, ਇਹ ਦਿਖਾਈ ਨਾ ਦੇ, ਰੇਤ ਦੇ ਵਿੱਚ ਪਿਆ ਸੀ। ਜਿਉਂ ਉਹਦੇ ਉੱਤੇ ਮਿੱਟੀ ਪਾਣ ਲੱਗੇ ਨਾ, ਤਾਂ ਪਤਨੀ ਪਹੁੰਚ ਗਈ ਤੇ ਕਹਿਣ ਲੱਗੀ, ਸੰਤ ਜੀ ਤੁਹਾਨੂੰ ਮਿੱਟੀ ਦੇ ਉੱਤੇ ਮਿੱਟੀ ਪਾਉਣ ਦੀ ਕੀ ਲੋੜ ਹੈ, ਤੁਸੀਂ ਮਿੱਟੀ ਤੇ ਕਿਉਂ ਮਿੱਟੀ ਪਾਉਂਦੇ ਹੋ? ਤੁਕਾਰਾਮ ਰੋ ਪਿਆ, ਕਹਿੰਦਾ ਤੈਨੂੰ ਇਹ ਮਿੱਟੀ 'ਚ ਮਿੱਟੀ ਦਿਖਾਈ ਦਿੱਤਾ? ਹਾਂ, ਪਰਾਇਆ ਧਨ ਮਿੱਟੀ ਹੈ, ਹੈ ਹੀ ਮਿੱਟੀ। ਤੁਕਾਰਾਮ ਕਹਿੰਦੇ ਨੇ ਮੈਨੂੰ ਸੋਨਾ ਦਿਖਾਈ ਦਿੱਤਾ, ਮੈਨੂੰ ਧਨ ਦਿਖਾਈ ਦਿੱਤਾ। ਅੱਜ ਪਤਾ ਚੱਲਿਆ ਕਿ ਭਾਵੇਂ ਮੈਂ ਅੱਗੇ ਆ ਰਿਹਾ ਸੀ, ਤੂੰ ਮੇਰੇ ਪਿੱਛੇ ਹੈ, ਪਰ ਧਾਰਮਿਕ ਦੁਨੀਆ 'ਚ ਤੂੰ ਬਹੁਤ ਅੱਗੇ ਲੰਘ ਗਈ, ਬਹੁਤ ਅੱਗੇ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਹਿਰਦੇ ਦੀ ਪਵਿੱਤਰਤਾ ਉਦੋਂ ਹੀ ਜਾਣੋ ਜਦ ਦੂਸਰੇ ਦੀ ਸੰਪਦਾ ਮਿੱਟੀ ਪ੍ਰਤੀਤ ਹੋਵੇ। ਮਿੱਟੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾਕੇ ਕੰਚਨ ਮਾਟੀ ਮਾਨੇ। ਪਰਾਇਆ ਧਨ ਮਿੱਟੀ, ਦੋਹਾਂ ਨੂੰ ਰੱਖ ਦਿੱਤਾ ਜਾਏ ਸਾਹਮਣੇ, ਉਹਦੇ ਵਾਸਤੇ ਦੋਵੇਂ ਹੀ ਬਰਾਬਰ ਨੇ, ਪਰਾਇਆ ਧਨ ਤੇ ਮਿੱਟੀ। ਤੁਕਾਰਾਮ ਕਹਿੰਦੇ ਨਹੀਂ, ਮੇਰੇ ਵਾਸਤੇ ਤੇ ਬਰਾਬਰ ਨੇ, ਮਿੱਟੀ ਮਿੱਟੀ, ਸੋਨਾ ਸੋਨਾ, ਮੈਨੂੰ ਤੇ ਸੋਨਾ ਸੋਨਾ ਦਿਖਾਈ ਦਿੱਤਾ। ਤਾਂ ਘਰ ਵਾਲੀ ਕਹਿਣ ਲੱਗੀ, ਸੰਤ ਜੀ ਫਿਰ ਪੂਰਨ ਸੰਤ ਬਣੋ, ਜੇ ਪਰਾਇਆ ਧਨ ਦਿਖਾਈ ਦਿੰਦਾ ਤਾਂ ਫਿਰ ਲੋਭ ਵੀ ਪਕੜੇਗਾ, ਤੇ ਜੇ ਲੋਭ ਪਕੜਦਾ ਤਾਂ ਹਿਰਦੇ ਦੇ ਕਿਸੇ ਨਿੱਕੇ ਜਿਹਾ ਕੋਣੇ 'ਚ ਕੋਈ ਚੋਰੀ ਦੀ ਭਾਵਨਾ ਵੀ ਬੈਠ ਸਕਦੀ। ਤੁਕਾਰਾਮ ਰੋ ਪਏ ਜ਼ਾਰੋ ਜ਼ਾਰ, ਕਹਿਣ ਲੱਗੇ ਮੈਂ ਤੇ ਇਹ ਸਮਝਿਆ ਸੀ ਤੂੰ ਕੁਬੱਡ ਹੈ, ਪਰ ਤੇਰੇ ਬੋਲਿਆਂ ਨੇ ਅੱਜ ਮੇਰਾ ਕੁਬੱਡਪਣਾ ਜ਼ਾਹਿਰ ਕਰ ਦਿੱਤਾ, ਮੇਰੀਆਂ ਕਮਜ਼ੋਰੀਆਂ ਜ਼ਾਹਿਰ ਕਰ ਦਿੱਤੀਆਂ। ਤੁਕਾਰਾਮ ਉਦੋਂ ਪ੍ਰਾਰਥਨਾ ਕਰਦੇ ਨੇ, ਹੇ ਪ੍ਰਭੂ, ਤੂੰ ਅੱਜ ਪਤਨੀ ਦੇ ਰੂਪ ਵਿੱਚ ਉਪਦੇਸ਼ਕ ਮਿਲਿਆ, ਇਤਨੀ ਗੱਲ ਆਖਣ ਵਾਲਾ, ਨਹੀਂ ਤੇ ਮੈਂ ਅਗਿਆਨਤਾ 'ਚ ਰਹਿਣਾ ਸੀ, ਨਾ ਸਮਝੀ 'ਚ ਰਹਿਣਾ ਸੀ। ਮਹਾਂਪੁਰਸ਼ ਜ਼ਰਰੇ ਜ਼ਰਰੇ ਤੋਂ ਪ੍ਰੇਰਨਾ ਲੈਂਦੇ ਨੇ, ਹਰ ਥਾਂ ਤੋਂ ਲੈ ਲੈਂਦੇ। ਤੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਫੈਸਲਾ, ਪਰ ਧਨ ਪਰ ਦਾਰਾ ਪਰ ਹਰੀ, ਤਾਂ ਕੇ ਨਿਕਟ ਬਸੇ ਨਰ ਹਰੀ। ਜਵਾਨ ਦੀ ਇਹ ਪਰਬਲ ਕਮਜ਼ੋਰੀ, ਪਰਾਇਆ ਧਨ ਪਰਾਇਆ ਰੂਪ। ਬੁੱਢੇ ਦੀ ਕੀ ਕਮਜ਼ੋਰੀ? ਜਾਣਕਾਰੀ ਬਹੁਤ ਜ਼ਿਆਦਾ, ਤਾਂ ਫਿਰ ਹੰਕਾਰ ਹੈ, ਤੇ ਹੰਕਾਰ ਮੰਗਦਾ ਹੈ ਪੂਜਾ, ਹੰਕਾਰ ਮੰਗਦਾ ਹੈ ਪ੍ਰਤਿਸ਼ਠਾ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਮੈਂ ਤੇ ਥੋੜਾ ਜਿਹਾ ਰਾਜਨੀਤਿਕ ਬੰਦਿਆਂ ਦੇ ਉੱਤੇ ਜਿਹੜੀ ਦ੍ਰਿਸ਼ਟੀ ਮਾਰੀ ਹੈ, ਸੰਸਾਰ ਦੇ ਸਤਾਨਵੇਂ ਫੀਸਦੀ ਜਿਹੜੇ ਰਾਜਨੀਤਿਕ ਨੇ ਬੁੱਢੇ ਨੇ। ਸਿਰ ਕੰਬਦਾ ਪਿਆ, ਹੱਥ ਕੰਬਦੇ ਪਏ ਨੇ, ਕਈਆਂ ਦੀਆਂ ਲੱਤਾਂ ਵੀ ਕੰਬਦੀਆਂ ਪਈਆਂ, ਕੁਰਸੀ ਨਹੀਂ ਚੜ੍ਹਦੇ, ਕੋਈ ਵੀ ਨਹੀਂ ਚੜ੍ਹਦਾ। ਸਭ ਰਾਜਨੀਤਿਕ ਬੁੱਢੇ ਨੇ ਸਮੁੱਚੀ ਦੁਨੀਆ ਦੇ, ਚਾਹੇ ਜਿੱਥੇ ਸ਼ਖਸੀ ਹਕੂਮਤ ਹੈ ਜਾਂ ਡੈਮੋਕ੍ਰੇਸੀ ਹੈ, ਜਮਹੂਰੀਅਤ ਹੈ, ਸਭ ਬੁੱਢੇ ਨੇ। ਐਸਾ ਨਹੀਂ ਕਿ ਭਾਰਤ ਦੇ ਰਾਜਨੀਤਿਕ ਬੁੱਢੇ ਨੇ, ਸੱਤਰ ਵਰਿਆਂ ਤੋਂ ਵੀ ਕਈ ਟੱਪੇ ਹੋਏ ਨੇ, ਅੱਸੀਆਂ ਤੋਂ ਵੀ ਕਈ ਟੱਪੇ ਹੋਏ ਨੇ। ਹੁਣ ਤੇ ਉਹਨਾਂ ਨੂੰ ਪਿਛਲਾ ਜਨਮ ਸਵਾਰਨਾ ਚਾਹੀਦਾ ਸੀ, ਅਜੇ ਵੀ ਕੁਰਸੀ ਨਾਲ ਚੰਬੜੇ, ਨਹੀਂ ਛੱਡਦੇ। ਹਾਲਾਂਕਿ ਕਈ ਦਫਾ ਦੋ ਬੰਦੇ ਚੁੱਕ ਕੇ ਬਿਠਾਉਂਦੇ ਨੇ ਉਹਨਾਂ ਨੂੰ, ਬੈਠ ਵੀ ਨਹੀਂ ਸਕਦੇ, ਲੱਤਾਂ ਕੰਬਦੀਆਂ ਨੇ, ਹੱਥ ਕੰਬਦੇ ਨੇ। ਰਾਜਨੀਤਿਕ ਕਾਰਨ ਜਾਣਕਾਰੀ ਦਾ ਮਾਣ ਹੈ, ਹੰਕਾਰ ਹੈ ਬੜੀ, ਤੇ ਹੰਕਾਰ ਪੂਜਾ ਮੰਗਦਾ ਹੈ। ਦੋ ਤਰ੍ਹਾਂ ਦੇ ਮਨੁੱਖ ਨੇ, ਜਿਹੜਾ ਸੰਸਾਰੀ ਹੋਵੇਗਾ, ਆਮ ਸੰਸਾਰੀ ਪੱਧਰ ਦਾ ਮਨੁੱਖ, ਉਹ ਬੁਢੇਪੇ 'ਚ ਰਾਜਨੀਤਿਕ ਬਣਨ ਦੀ ਕੋਸ਼ਿਸ਼ ਕਰੇਗਾ ਜ਼ਰੂਰ, ਕਿਉਂਕਿ ਹੰਕਾਰੀ ਬੰਦੇ ਦੀ ਪੂਜਾ ਹੋਣੀ ਚਾਹੀਦੀ, ਉਹ ਪੂਜਾ ਮੰਗਦਾ ਬਈ ਅਗਲਾ ਝੁਕੇ, ਅਗਲਾ ਸਨਮਾਨ ਕਰੇ, ਅਗਲਾ ਪ੍ਰਤਿਸ਼ਠਾ ਕਰੇ, ਤਾਂ ਫਿਰ ਉਹ ਰਾਜਨੀਤਿਕ ਬਣੇਗਾ। ਤੇ ਅਗਰ ਕੋਰਾ ਪਖੰਡੀ ਧਾਰਮਿਕ ਹੋਵੇ ਤਾਂ ਬੁਢੇਪੇ 'ਚ ਉਹ ਰੱਬ ਹੋਣ ਦਾ ਦਾਅਵਾ ਕਰੇਗਾ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਦੁਨੀਆ ਦੇ ਬੇਸ਼ਤਰ ਪਖੰਡੀਆਂ ਨੇ ਬੁਢੇਪੇ 'ਚ ਦਾਅਵਾ ਕੀਤਾ ਕਿ ਅਸੀਂ ਰੱਬ ਹਾਂ। ਅੱਸੀ ਸਾਲ ਦਾ ਹੋ ਗਿਆ ਹਰਨਾਕਸ਼, ਉਦੋਂ ਕਹਿੰਦਾ ਹੈ ਕਿ ਮੈਂ ਰੱਬ ਹਾਂ। ਸੱਤਰ ਵਰੇ ਦੇ ਕਰੀਬ ਹੈ ਰਾਵਣ, ਕਹਿੰਦਾ ਮੈਂ ਹੀ ਭਗਵਾਨ, ਮੈਂ ਹੀ ਈਸ਼ਵਰ ਹਾਂ। ਔਰ ਬਹੱਤਰ ਸਾਲ ਦਾ ਹੋਇਆ ਇਹ ਅਵਤਾਰ ਸਿੰਘ ਨਿਰੰਕਾਰੀ, ਕਹਿਣ ਲੱਗਾ ਮੈਂ ਹੀ ਗੁਰੂ ਨਾਨਕ ਹਾਂ, ਮੈਂ ਹੀ ਪਰਮਾਤਮਾ। ਜਵਾਨੀ ਠੀਕ ਲੰਘ ਗਈ ਸੀ ਇਸਦੀ, ਦਾਗ ਨਹੀਂ ਸੀ ਕੋਈ। ਬੁਢੇਪਾ ਸਾਰਾ ਦਾਗੀ, ਸਾਰਾ ਭ੍ਰਿਸ਼ਟ ਹੋਇਆ, ਸਾਰਾ ਇਸੇ ਤਰੀਕੇ ਨਾਲ ਦੁਬਿਧਾ ਭਰਿਆ ਹੋਇਆ। ਤੇ ਜਿਹੜੇ ਇਸ ਵਕਤ ਤਿਰਾਸੀ ਦੇ ਕਰੀਬ ਸੰਤ ਮੌਜੂਦ ਨੇ ਹਿੰਦੁਸਤਾਨ ਦੇ, ਤੇ ਜੋ ਰੱਬ ਹੋਣ ਦਾ ਦਾਅਵਾ ਪਏ ਕਰਦੇ ਨੇ, ਸਭ ਬੁੱਢੇ ਨੇ, ਸਭ ਸੱਤਰ ਪਝੱਤਰ ਤੋਂ ਟੱਪੇ ਹੋਏ ਨੇ। ਇਹ ਹੈਰਾਨਗੀ ਦੀ ਗੱਲ ਹੈ। ਕਾਰਨ ਕਿ ਬੁਢੇਪੇ 'ਚ ਹੰਕਾਰ ਵੱਧ ਜਾਂਦਾ ਹੈ, ਕਮਰ ਝੁਕ ਜਾਂਦੀ ਹੈ, ਮਨ ਨਹੀਂ ਝੁਕਦਾ। ਭਾਵੇਂ ਸਰੀਰ ਝੁਕ ਜਾਂਦਾ ਹੈ ਕਮਾਨ ਦੀ ਤਰ੍ਹਾਂ, ਅੰਦਰੋਂ ਨਹੀਂ ਝੁਕਦੇ, ਬੜਾ ਪ੍ਰਬਲ ਹੰਕਾਰ। ਤੇ ਉਹ ਹੰਕਾਰ ਪੂਜਾ ਮੰਗਦਾ, ਪ੍ਰਤਿਸ਼ਠਾ ਮੰਗਦਾ। ਤੋ ਕਿਧਰੇ ਭਗਵਾਨ ਹੋਣ ਦਾ ਦਾਅਵਾ ਕੀਤਾ ਜਾਏਗਾ, ਕਿਧਰੇ ਚੌਧਰੀ ਬਣਨ ਦੀ ਕੋਸ਼ਿਸ਼ ਕੀਤੀ ਜਾਏਗੀ। ਹੁਣ ਕੀ ਕਰਨਾ ਤੂੰ ਚੌਧਰੀ ਬਣ ਕੇ, ਛੱਡ ਇਹਨਾਂ ਝਮੇਲਿਆਂ ਨੂੰ, ਹੁਣ ਚੌਧਰੀ ਬਣੇਗਾ।
ਇੱਥੇ ਦੀ ਤਾਂ ਮੈਂ ਕਹਿ ਨਹੀਂ ਸਕਦਾ, ਹਿੰਦੁਸਤਾਨ ਦੇ ਗੁਰਦੁਆਰਿਆਂ ਦੇ ਜਿਹੜੇ ਬਹੁਤੇ ਚੌਧਰੀ ਲੜਦੇ ਨੇ ਕਰੀਬਨ ਕਰੀਬਨ ਬੁੱਢੇ ਨੇ। ਤੁਸੀਂ ਪੜ੍ਹ ਕੇ ਦੇਖ ਲੈਣਾ ਉਹਨਾਂ ਦਾ ਇਤਿਹਾਸ, ਉਹਨਾਂ ਦੀ ਰੂਪ ਰੇਖਾ, ਥੋੜ੍ਹੀ ਜਿਹੀਆਂ ਝਾਤ ਮਾਰ ਕੇ ਦੇਖਣਾ, ਸਭ ਬੁੱਢੇ ਨੇ। ਸਿਰਫ ਤਿੰਨ ਚਾਰ ਫੀਸਦੀ ਤੁਹਾਨੂੰ ਜਵਾਨ ਮਿਲਣਗੇ, ਸਭ ਬੁੱਢੇ ਨੇ। ਪੂਜਾ ਮੰਗਦੇ, ਪ੍ਰਤਿਸ਼ਠਾ ਮੰਗਦੇ। ਤੋ ਪੂਜਾ ਪ੍ਰਤਿਸ਼ਠਾ ਵਾਸਤੇ ਕੋਈ ਤਾਕਤ ਤੇ ਚਾਹੀਦੀ ਹੈ ਨਾ, ਚਾਹੇ ਉਹ ਧਰਮ ਦਾ ਮੁਖੀ ਬਣ ਕੇ ਮਿਲੇ, ਚਾਹੇ ਸਮਾਜ ਦਾ ਮੁਖੀ ਮਿਲ ਕੇ ਬਣੇ, ਚਾਹੇ ਕੌਮ ਦਾ ਮੁਖੀ ਬਣ ਕੇ ਮਿਲੇ, ਚਾਹੇ ਦੇਸ਼ ਦਾ ਮੁਖੀ ਬਣ ਕੇ ਮਿਲੇ। ਤੇ ਹੁਣ ਇਹਨੂੰ ਕੌਣ ਦੱਸੇ, ਜਦ ਇਹ ਹਾਲਤ ਤੇਰੀ ਹੋ ਗਈ ਏ, ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਵਿਧ ਭਈ ਤੋ ਨਾ ਹਰ ਰਸ ਲੀਨ। ਐਸੀ ਤੇਰੀ ਹਾਲਤ ਹੋ ਗਈ, ਅਜੇ ਵੀ ਰੱਬੀ ਰਸ ਕੋਈ ਨਹੀਂ, ਅਜੇ ਵੀ ਪ੍ਰਮਾਤਮਾ ਦਾ ਰਸ ਨਹੀਂ, ਅਜੇ ਵੀ ਦੁਨੀਆ ਦੀ ਪਕੜ, ਅਜੇ ਵੀ ਸੰਸਾਰ ਦੀ ਪਕੜ, ਕਿਹੜੇ ਪਾਸੇ ਤੂੰ ਪਿਆ? ਹਰ ਇਸ ਉਮਰ ਦੀ ਆਪਣੀ ਕਮਜ਼ੋਰੀ ਹੈ। ਤੋ ਉਹ ਜਿਹੜਾ ਹੰਕਾਰ ਹੈ, ਉਹ ਜਿਹੜੀ ਪੂਜਾ ਦੀ ਭੁੱਖ ਹੈ, ਉਹ ਬੁੱਢੇ ਨੂੰ ਨਾਮ ਨਹੀਂ ਜਪਣ ਦਿੰਦੀ। ਹਾਲਾਂਕਿ ਕਈ ਦਫਾ ਬੁੱਢਿਆਂ ਕੋਲ ਟਾਈਮ ਬਹੁਤ ਹੁੰਦਾ, ਵਕਤ ਬਹੁਤ ਹੁੰਦਾ, ਉਹ ਇਸੇ ਗੱਲ 'ਚ ਰਹਿੰਦੇ ਨੇ, ਅਸੀਂ ਬਹੁਤ ਸਿਆਣੇ, ਅਸੀਂ ਬਹੁਤ ਅੱਗੇ ਹਾਂ, ਬਹੁਤ ਅੱਗੇ ਹਾਂ, ਤੋ ਨਹੀਂ ਨਾਮ ਜਪਣਗੇ, ਨਹੀਂ ਬੰਦਗੀ ਕਰਨਗੇ। ਤੇ ਧਨ ਤੇ ਜੋਬਨ ਦੇ ਆਲੇ ਦੁਆਲੇ ਇਤਨੀ ਪਰਕਰਮਾ ਕਰ ਰਹੀ ਹੈ ਜਵਾਨ ਦੀ ਚੇਤਨਾ, ਉਹਦੇ ਕੋਲ ਤੇ ਵਕਤ ਹੀ ਕੋਈ ਨਹੀਂ ਨਾਮ ਜਪਣ ਦਾ। ਤੇ ਬੱਚਾ ਬਿਲਕੁਲ ਅਚੇਤ ਹੈ, ਕਿੱਥੋਂ ਬ੍ਰਹਮ ਗਿਆਨੀ ਬਣੇ, ਬਿਲਕੁਲ ਅਚੇਤ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਫੈਸਲਾ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭੇ ਮਾਨ। ਤਿੰਨੇ ਵਿਅਰਥ ਚਲੀਆਂ ਗਈਆਂ, ਬਚਪਨਾ ਵੀ ਵਿਅਰਥ ਚਲਾ ਗਿਆ, ਜਵਾਨੀ ਵੀ ਵਿਅਰਥ ਚਲੀ ਗਈ, ਬੁਢੇਪਾ ਵੀ ਵਿਅਰਥ ਚਲਾ ਗਿਆ। ਬਚਪਨਾ ਸੁਚੇਤ ਹੋ ਗਿਆ ਤਾਂ ਗੱਲ ਬਣ ਗਈ, ਜਵਾਨ ਦੀ ਵਾਸਨਾ ਸੀਮਾ ਵਿੱਚ ਹੋ ਗਈ ਤਾਂ ਜ਼ਿੰਦਗੀ ਸਫਲ ਹੋ ਗਈ, ਬੁੱਢਾ ਨਿਰਮਾਣ ਹੋ ਗਿਆ ਤਾਂ ਗੱਲ ਬਣ ਗਈ। ਤਿੰਨਾਂ ਦੀਆਂ ਆਪਣੀਆਂ ਖੂਬੀਆਂ ਵੀ ਨੇ, ਉਹ ਵੀ ਸੁਭਾਵਿਕ ਜੋ ਪ੍ਰਕਿਰਤੀ ਤੋਂ ਮਿਲੀਆਂ ਨੇ, ਪ੍ਰਕਿਰਤੀ ਤੋਂ। ਬੱਚਾ ਭੋਲਾ ਹੈ, ਬਹੁਤ ਭੋਲਾ ਹੈ, ਔਰ ਭੋਲੇ ਭਾ ਕਰਕੇ ਹੀ ਰੱਬ ਮਿਲਦਾ ਹੈ। ਕਿਸੇ ਵਕਤ ਮੈਂ ਖੁਲਾਸਾ ਕਰਾਂਗਾ, ਭੋਲੇ ਭਾ ਕਰਕੇ, ਚਤਰਾਈ ਕਰਕੇ ਨਹੀਂ। ਹੁਣ ਉਸ ਭੋਲੇ ਭਾ ਦਾ ਇਸਤੇਮਾਲ ਕਰ ਸਕੇ ਬੱਚਾ ਸੁਚੇਤ ਨਹੀਂ। ਹੀਰਾ ਤੇ ਉਸਦੇ ਕੋਲ ਹੈ, ਹੀਰੇ ਦੀ ਸਮਝ ਨਹੀਂ ਹੈ। ਬੜੀ ਪਵਿੱਤਰ ਅਵਸਥਾ ਹੈ ਬੱਚੇ ਕੋਲ, ਬਹੁਤ ਪਵਿੱਤਰ। ਇਸ ਵਾਸਤੇ ਟੈਗੋਰ ਕਿਹਾ ਕਰਦੇ ਸਨ, ਜਿਹਨੂੰ ਕਵਿਤਾ ਨਹੀਂ ਚੰਗੀ ਲੱਗਦੀ, ਜਿਹਨੂੰ ਸੰਗੀਤ ਨਹੀਂ ਚੰਗਾ ਲੱਗਦਾ, ਔਰ ਜਿਹਨੂੰ ਬੱਚੇ ਨਹੀਂ ਚੰਗੇ ਲੱਗਦੇ, ਜਿਹਨੂੰ ਫੁੱਲ ਨਹੀਂ ਚੰਗੇ ਲੱਗਦੇ, ਉਹ ਬੰਦਾ ਬੜਾ ਕਠੋਰ ਹੋਵੇਗਾ। ਉਸ ਬੰਦੇ ਦਾ ਰੱਬ ਤੱਕ ਪਹੁੰਚਣਾ ਬੜਾ ਔਖਾ ਹੋਵੇਗਾ। ਤੇ ਟੈਗੋਰ ਕੋਲ ਜਦ ਪੁੱਛਦੇ ਸਨ ਰੱਬ ਤੱਕ ਕਿਵੇਂ ਪਹੁੰਚੀਏ, ਕਹਿੰਦਾ ਸੀ ਫੁੱਲਾਂ ਨੂੰ ਵੇਖ ਕੇ, ਬੱਚਿਆਂ ਨੂੰ ਵੇਖ ਕੇ, ਸੰਗੀਤ ਨੂੰ ਸੁਣ ਕੇ, ਕਵਿਤਾ ਨੂੰ ਸੁਣ ਕੇ ਪਹੁੰਚ ਜਾਓ ਰੱਬ ਤੱਕ। ਕਈ ਵਸੀਲੇ ਨੇ, ਔਰ ਕਿਹੜੇ ਵਸੀਲੇ?
ਪਹੁੰਚਾ ਦੇਗੀ ਕਵਿਤਾ, ਪਹੁੰਚਾ ਦੇਣਗੇ ਫੁੱਲ, ਪਹੁੰਚਾ ਦੇਣਗੇ ਬੱਚੇ। ਕੁਝ ਅਗੰਮੀ ਗੱਲ ਪਏ ਕਹਿੰਦੇ ਨੇ ਇਹ ਮਾਸੂਮ ਬੱਚੇ, ਬੜੀ ਪਵਿੱਤਰਤਾ ਇਹਨਾਂ ਕੋਲ। ਛੋਟੇ ਨੇ, ਦੁਸ਼ਮਣੀ ਛੋਟੀ ਹੈ, ਵੈਰ ਵਿਰੋਧ ਛੋਟਾ ਹੈ, ਸਭ ਕੁਝ ਛੋਟਾ ਹੈ। ਹੁਣੇ ਲੜੇ ਨੇ, ਹੁਣੇ ਹੀ ਸੁਲ੍ਹਾ ਕਰ ਛੱਡਦੇ ਨੇ। ਬੜੀ ਪਵਿੱਤਰ ਦੁਨੀਆ ਇਹਨਾਂ ਦੀ। ਇਹ ਸੁਭਾਵਿਕ ਇਹਨਾਂ ਨੂੰ ਖੂਬੀ ਮਿਲੀ ਹੋਈ ਹੈ, ਸੁਭਾਵਿਕ। ਜਵਾਨ ਦੇ ਕੋਲ ਸੁਭਾਵਿਕ ਜੋਸ਼ ਬੜਾ ਹੈ, ਬੜਾ ਜੋਸ਼ ਹੈ। ਤੇ ਹੁਣ ਜਵਾਨ ਵਾਸਤੇ ਸਾਧਨਾ ਕਰਨ ਦੀ ਇਸ ਵਾਸਤੇ ਲੋੜ ਹੈ ਕਿ ਜੋਸ਼ ਦੇ ਨਾਲ ਨਾਲ ਇਸ ਨੂੰ ਹੋਸ਼ ਵੀ ਮਿਲ ਜਾਏ। ਜਵਾਨਾਂ ਕੋਲ ਹੋਸ਼ ਨਹੀਂ ਹੁੰਦਾ, ਸਿਰਫ ਜੋਸ਼ ਹੀ ਜੋਸ਼, ਅੰਧਾ ਜੋਸ਼। ਇਹਨਾਂ ਦੀਆਂ ਛੇਤੀ ਸੁਸਾਇਟੀਆਂ ਬਣ ਜਾਣਗੀਆਂ, ਅੰਧੇ ਕੰਮ ਵੀ ਕਰਨ ਲੱਗ ਪੈਣਗੀਆਂ। ਕਾਰਨ ਜੋਸ਼ ਹੈ, ਹੋਸ਼ ਕੋਈ ਨਹੀਂ। ਕੁਝ ਹੋਸ਼ ਤੇ ਚਾਹੀਦਾ। ਬੁੱਢੇ ਕੋਲ ਹੋਸ਼ ਹੈ, ਬੜਾ ਹੋਸ਼ ਹੈ, ਜੋਸ਼ ਕੋਈ ਨਹੀਂ, ਬਿਲਕੁਲ ਠੰਡਾ ਪੈ ਚੁੱਕਿਆ, ਬਿਲਕੁਲ ਮੁਰਦਾ ਹੋ ਗਿਆ, ਅੰਦਰ ਕੋਈ ਉਮੰਗ ਹੀ ਨਹੀਂ ਰਹੀ, ਤਰੰਗ ਨਹੀਂ ਰਹੀ। ਉਂਝ ਹੋਸ਼ ਬੜਾ ਹੈ, ਸੋਚਣੀ ਬੜੀ ਹੈ, ਵਿਚਾਰਦਾ ਬੜਾ ਹੈ, ਜ਼ਿੰਦਗੀ ਦੇ ਤਜਰਬੇ ਬੜੇ ਨੇ, ਜੀਵਨ ਦੀਆਂ ਪੌੜੀਆਂ ਤੇ ਬਹੁਤ ਚੱਲਿਆ, ਬੋਧ ਬਹੁਤ ਹੈ, ਲੇਕਿਨ ਇਸ ਬੋਧ ਦਾ ਇਸਤੇਮਾਲ ਕਰ ਸਕੇ ਤੇ ਆਪਣੀ ਜ਼ਿੰਦਗੀ ਨੂੰ ਕਿਸੇ ਥਾਂ ਤੇ ਪਹੁੰਚਾ ਸਕੇ, ਅੰਦਰ ਜੋਸ਼ ਹੀ ਕੋਈ ਨਹੀਂ, ਬਿਲਕੁਲ ਠੰਡਾ ਪੈ ਚੁੱਕਿਆ, ਬਿਲਕੁਲ ਠੰਡਾ। ਜਵਾਨ ਕੋਲ ਬੜਾ ਜੋਸ਼ ਹੈ ਪਰ ਹੋਸ਼ ਕੋਈ ਨਹੀਂ, ਇਸ ਵਾਸਤੇ ਪੁੱਠੇ ਕੰਮ ਕਰਨ ਲੱਗ ਪੈਂਦਾ। ਔਰ ਅਕਸਰ ਦੁਨੀਆ ਵਿੱਚ ਬਹੁਤ ਸਾਰੇ ਪੁੱਠੇ ਕੰਮ ਜਵਾਨਾਂ ਦੇ ਆਸਰੇ ਤੇ ਹੁੰਦੇ, ਕਿਉਂਕਿ ਜੋਸ਼ ਤੇ ਬੜਾ, ਹੋਸ਼ ਹੈ ਨਹੀਂ। ਕੱਲੇ ਹੋਸ਼ ਨਾਲ ਪੁੱਠੇ ਕੰਮ ਨਹੀਂ ਹੁੰਦੇ। ਹੋਸ਼ ਤੇ ਬੁੱਢਿਆਂ ਕੋਲ ਹੈ, ਕੁਝ ਵੀ ਨਹੀਂ ਹੁੰਦਾ ਸੰਸਾਰ ਦੇ ਵਿੱਚ। ਜਿੰਨੇ ਕਿਧਰੇ ਉਪਦਰ ਹੋਣਗੇ, ਫਿਤਨੇ ਫਸਾਦ ਹੋਣਗੇ, ਲੜਾਈ ਝਗੜੇ ਹੋਣਗੇ, ਕੁਝ ਵੀ ਅਨਰਥ ਹੋਵੇਗਾ, ਬਹੁਤਾ ਨੌਜਵਾਨਾਂ ਦਾ ਹੱਥ ਹੋਵੇਗਾ, ਕਿਉਂਕਿ ਜੋਸ਼ ਬੜਾ ਹੈ। ਇਹ ਧਰਮ ਦੇ ਨਾਂ ਤੇ ਵੀ ਲੜ ਸਕਦੇ ਨੇ। ਹਾਲਾਂਕਿ ਧਰਮ ਦਾ ਮਤਲਬ ਹੈ ਸਾਰੇ ਝਗੜਿਆਂ ਨੂੰ ਇੱਕ ਪਾਸੇ ਕਰੋ। ਗੱਲ ਤੇ ਇਤਨੀ ਹੈ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰੇ ਰਾਜਨ। ਔਰ ਇਸ ਸਮਾਜ ਦੇ ਨਾਂ ਤੇ ਵੀ ਝਗੜ ਪੈਣਗੇ, ਔਰ ਇਹ ਦੇਸ਼ ਦੇ ਨਾਂ ਤੇ ਵੀ ਝਗੜ ਪੈਣਗੇ, ਔਰ ਵਿਅਰਥ ਝਗੜੇ ਕਰ ਦੇਣਗੇ। ਬਹੁਤ ਸਾਰੀਆਂ ਵਿਅਰਥ ਦੀਆਂ ਲੜਾਈਆਂ ਧਰਮ ਮੰਦਰਾਂ ਦੇ ਜਿਹੜੀਆਂ ਮੌਜੂਦ ਨੇ, ਉਹ ਕੋਰੇ ਜੋਸ਼ ਕਰਕੇ, ਹੋਸ਼ ਨਾਲ ਨਹੀਂ ਹੈ। ਬੁੱਢੇ ਕੋਲ ਹੋਸ਼ ਹੈ, ਰੱਬ ਦੀ ਦਿੱਤੀ ਹੋਈ ਦੌਲਤ ਉਸ ਕੋਲ ਹੈ, ਪਰ ਜੋਸ਼ ਕੋਈ ਨਹੀਂ, ਅੰਦਰੋਂ ਬਿਲਕੁਲ ਠੰਡਾ ਪੈ ਚੁੱਕਿਆ, ਚੱਲਣ ਦੀ ਸਮਰੱਥਾ ਹੀ ਕੋਈ ਨਹੀਂ, ਹਿੰਮਤ ਹੀ ਕੋਈ ਨਹੀਂ।